ਫਾਜ਼ਿਲਕਾ ਦੇ ਸੰਜੀਵ ਸਿਨੇਮਾ ਚੌਂਕ ਦੇ ਵਿੱਚ ਮੰਦਿਰ ਦੇ ਨਾਲ ਬਣੇ ਸ਼ੌਚਾਲਿਆ ਨੂੰ ਲੈ ਕੇ ਰਵੀਦਾਸੀਆ ਸਮਾਜ ਦੇ ਵਿੱਚ ਭਾਰੀ ਰੋਸ। ਕਿਹਾ, ਜਲਦ ਤੋਂ ਜਲਦ ਹਟਾਏ ਜਾਣ ਸ਼ੌਚਾਲਿਆ, ਨਹੀਂ ਤਾਂ ਦਿੱਤਾ ਜਾਏਗਾ ਧਰਨਾ। ਫਾਜ਼ਿਲਕਾ ਦੇ ਸੰਜੀਵ ਸਿਨੇਮਾ ਚੌਂਕ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਨਾਲ ਬਣੇ ਸ਼ੌਚਾਲਿਆ ਨੂੰ ਲੈ ਕੇ ਰਵੀਦਾਸੀਆ ਸਮਾਜ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਰਵੀਦਾਸੀਆ ਸਮਾਜ ਵੱਲੋਂ ਅੱਜ ਇਕੱਤਰਿਤ ਹੋ ਕੇ ਇਸ ਸ਼ੌਚਾਲਿਆ ਨੂੰ ਇੱਥੋਂ ਹਟਾਉਣ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹ ਪਹਿਲਾਂ ਵੀ ਪ੍ਰਸ਼ਾਸਨ ਨੂੰ ਕਈ ਵਾਰ ਮੰਗ ਪੱਤਰ ਦੇ ਚੁੱਕੇ ਹਨ, ਲੇਕਿਨ ਉਹਨਾਂ ਦੀ ਮੰਗ ਤੇ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ ਉਹਨਾਂ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਜੇਕਰ ਜਲਦੀ ਇਹਨਾਂ ਸ਼ੌਚਾਲਿਆਂ ਨੂੰ ਇੱਥੋਂ ਨਾ ਹਟਾਇਆ ਗਿਆ ਤਾਂ ਉਹਨਾਂ ਵੱਲੋਂ ਹੋਰ ਵੀ ਸੰਸਥਾਵਾਂ ਦਾ ਸਹਿਯੋਗ ਲਿੱਤਾ ਜਾਏਗਾ ਅਤੇ ਇੱਕ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਏਗਾ। ਇਸ ਸੰਬੰਧੀ ਅੱਜ ਉਹਨਾਂ ਵੱਲੋਂ ਮੀਡੀਆ ਨੂੰ ਬੁਲਾ ਕੇ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜਲਦ ਤੋਂ ਜਲਦ ਇੱਥੋਂ ਇਸ ਸ਼ੌਚਾਲਿਆ ਨੂੰ ਹਟਾਇਆ ਜਾਏ ਤਾਂ ਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚ ਸਕੇ।
ਜੈਕਾਰਾ ਪੱਥਰੀ ਦਰ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ। ਆਵਾਜ਼ ਹਮ ਏਕ ਹੈ, ਇੱਕ ਹੈ ਹਮ ਏਕ ਹੈ। ਆਵਾਜ਼ ਹਮ ਏਕ ਹੈ, ਇੱਕ ਹੈ ਹਮ ਏਕ ਹੈ। ਰਾਮ ਸੇ ਟਕਰਾਏਗਾ, ਦੂਰ ਦੂਰ ਹੋ ਜਾਏਗਾ। ਰਾਮ ਸੇ ਟਕਰਾਏਗਾ, ਦੂਰ ਦੂਰ ਹੋ ਜਾਏਗਾ। ਆਵਾਜ਼ ਹਮ ਏਕ ਹੈ, ਇੱਕ ਹੈ ਹਮ ਏਕ ਹੈ। ਆਵਾਜ਼ ਹਮ ਏਕ ਹੈ, ਇੱਕ ਹੈ ਹਮ ਏਕ ਹੈ। ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਬੇਅਦਬੀ ਨਹੀਂ ਚਲੇਗੀ, ਬੇਅਦਬੀ ਨਹੀਂ ਚਲੇਗੀ।
ਇੱਕ ਮਿੰਟ, ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਜੀ।
ਮੈਂ ਸ਼੍ਰੀ ਗੁਰਦਾਸ ਮੰਦਿਰ ਕਮੇਟੀ ਸਭਾ ਵੱਲੋਂ ਸੈਕਟਰੀ ਹਾਂ ਤੇ ਅਸੀਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਸ਼੍ਰੀ ਗੁਰਦਾਸ ਟਾਈਗਰ ਫੋਰਸ ਵੱਲੋਂ ਵੀ ਮੈਮੋਰੰਡਮ ਦਿੱਤਾ ਸੀ, ਜਿਹੜਾ ਕਿ ਬਿਲਕੁਲ ਸਾਡੇ ਸ਼੍ਰੀ ਗੁਰਦਾਸ ਮੰਦਿਰ ਦੇ ਬਿਲਕੁਲ ਨਾਲ ਹੀ ਸਾਂਝੀ ਦੀਵਾਰ ਬਾਥਰੂਮ ਦੀ ਬਣੀ ਹੋਈ ਹੈ, ਜਿਹੜੇ ਕਿ ਇੱਥੇ ਬਹੁਤ ਗੰਦਗੀ ਹੋ ਜਾਂਦੀ ਹੈ। ਇਸ ਕਰਕੇ ਅਸੀਂ ਪਹਿਲਾਂ ਵੀ ਕਿਹਾ ਸੀ ਜਿਹੜਾ ਬਾਥਰੂਮ ਹੈ ਇੱਥੋਂ ਸ਼ਿਫਟ ਕੀਤਾ ਜਾਵੇ। ਐਮਐਲਏ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਨੇ ਇੱਕ ਵਾਰ ਨੂੰ ਤਾਲਾ ਲਵਾਤਾ। ਇਸ ਗੱਲ ਨੂੰ ਵੀ 25 ਦਿਨ ਹੋ ਗਏ। ਤੇ ਸਾਡੀ ਮੰਗ ਇਹੀ ਹੈ ਪੂਰੇ ਸਮਾਜ ਦੀ ਕਿ ਜਿਹੜਾ ਬਾਥਰੂਮ ਹੈ ਇੱਥੋਂ ਚੱਕ ਕੇ ਸ਼ਿਫਟ ਕੀਤਾ ਜਾਵੇ ਤੇ ਜਿਹੜਾ ਕਿ ਧਾਰਮਿਕ ਭਾਵਨਾ ਜਿਹੜੀ ਆਹਤ ਹੁੰਦੀਆਂ, ਇਸ ਚੀਜ਼ ਤੋਂ ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਇਹ ਚੀਜ਼ ਨਾ ਹੋਣ ਦੇ। ਤੇ ਅਸੀਂ ਅੱਜ ਫਿਰ ਸ਼੍ਰੀ ਗੁਰਦਾਸ ਮੰਦਿਰ ਧਰਮਸ਼ਾਲਾ ਵੱਲੋਂ ਡੀਸੀ ਸਾਹਿਬ ਨੂੰ ਇਹ ਮੈਮੋਰੰਡਮ ਦੇਵਾਂਗੇ ਤਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਬਾਥਰੂਮ ਬਣਿਆ ਮੰਦਿਰ ਦੇ ਨਾਲ, ਸ਼੍ਰੀ ਗੁਰਦਾਸ ਮੰਦਿਰ ਨਾਲ, ਇਹ ਸ਼ਿਫਟ ਕੀਤਾ ਜਾਵੇ, ਕਿਉਂਕਿ ਇੱਥੇ ਸਾਡੀ ਬਾਬਾ ਜੀ ਦੀ ਸਭ ਤੋਂ ਪ੍ਰਾਚੀਨ ਮੂਰਤੀ ਹੈ ਅਤੇ ਬਾਬਾ ਜੀ ਦੇ ਪ੍ਰਕਾਸ਼ ਰੱਖਿਆ ਹੋਇਆ, ਜਿਹਦੇ ਕਿ ਸਾਡੇ ਸਮਾਜ ਨੂੰ ਬਹੁਤ ਜ਼ਿਆਦਾ ਰੋਸ਼ ਹੈ।
ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਇਹ ਜਿਹੜਾ ਪਿੱਛੇ ਨਾਲ ਬਾਥਰੂਮ ਬਣਾਇਆ, ਜਲਦ ਤੋਂ ਜਲਦ ਇਹਨੂੰ ਇੱਥੋਂ ਸ਼ਿਫਟ ਕੀਤਾ ਜਾਵੇ।
ਚੌਂਕ ਦਾ ਬਾਥਰੂਮ ਹੈ, ਇਹ ਬਾਥਰੂਮ ਤੁਹਾਡੇ ਹਿਸਾਬ ਨਾਲ ਕਿੱਥੇ ਹੋਣਾ ਚਾਹੀਦਾ ਸੀ?
ਇਸ ਕਮੇਟੀ ਕੋਲ ਜਿੱਥੇ ਜਗ੍ਹਾ ਆਪਾਂ ਸ਼ਿਫਟ ਕਰਦੇ, ਸਾਨੂੰ ਕੋਈ ਦਿੱਕਤ ਨਹੀਂ, ਪਰ ਇੱਥੋਂ ਇਹਨੂੰ ਹਟਾ ਲੈ, ਸਾਨੂੰ ਕੋਈ ਇਤਰਾਜ਼ ਨਹੀਂ, ਜਿੱਥੇ ਮਰਜ਼ੀ ਬਣਾ ਦੇ, ਸਾਡੇ ਮੰਦਿਰ ਦੇ ਕੋਲ ਨਾ ਹੋਵੇ।
ਜੀ।
ਕਮੇਟੀ ਜਗ੍ਹਾ ਪਈ ਹੈ, ਜਿੱਥੇ ਮਰਜ਼ੀ ਬਣਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਤੇ ਤੁਸੀਂ ਮਿਲੇ ਸੀ ਈਓ ਨੂੰ, ਮਿਲੇ ਸੀ?
ਹਾਂ, ਈਓ ਸਾਹਿਬ ਨੂੰ ਮਿਲੇ ਸੀ, ਉਹਨਾਂ ਨੂੰ ਅੱਗੇ ਕਈ ਵਾਰ ਮਿਲੇ ਆ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਅਸੀਂ ਲਾਸਟ ਟਾਈਮ ਵੀ ਜਦੋਂ ਮਿਲੇ ਸੀ, ਉਹਨਾਂ ਨੇ ਕੋਈ ਖਾਸ ਪ੍ਰਭਾਵ ਨਹੀਂ ਕੀਤਾ। ਫਿਰ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ, ਫਿਰ ਉਸ ਤੋਂ ਬਾਅਦ ਅਸੀਂ ਐਮਐਲਏ ਸਾਹਿਬ ਨੂੰ ਮਿਲੇ। ਫਿਰ ਐਮਐਲਏ ਸਾਹਿਬ ਨੇ, ਅਸੀਂ ਧੰਨਵਾਦੀ ਹਾਂ ਉਹਨਾਂ ਦੇ, ਜਿਹੜੇ ਕਿ ਉਹਨਾਂ ਨੇ ਫੋਨ ਕਰਕੇ ਉਸੇ ਟਾਈਮ ਹੀ ਇਹਨੂੰ ਬਾਥਰੂਮ ਨੂੰ ਜਿਹੜਾ ਲੌਕ ਲਵਾਇਆ।
ਜੇ ਨਹੀਂ ਮੰਗਾਂ ਮੰਨਦੇ ਫਿਰ ਕੀ ਕਰੋਗੇ?
ਨਹੀਂ, ਅਸੀਂ ਫਿਰ ਪ੍ਰਸ਼ਾਸਨ ਕੋਲ ਜਾਵਾਂਗੇ, ਧਰਨਾ ਲਾਵਾਂਗੇ। ਪ੍ਰਸ਼ਾਸਨ ਨੂੰ ਅੱਜ ਫਿਰ ਇਸੇ ਕਰਕੇ ਚੱਲੇ ਹਾਂ ਕਿ ਸਾਡੀ ਮੰਗ ਜਲਦ ਤੋਂ ਜਲਦ ਪੂਰੀ ਕੀਤੀ ਜਾਵੇ, ਬਾਥਰੂਮ ਸ਼ਿਫਟ ਕੀਤਾ ਜਾਵੇ ਇੱਥੋਂ ਜਿੰਨੀ ਜਲਦੀ ਹੋ ਸਕੇ। ਨਹੀਂ ਤਾਂ ਇਹ ਧਰਨਾ ਲਾਵਾਂਗੇ। ਇਹ ਤਾਂ ਕੁਝ ਵੀ ਨਹੀਂ ਹੈਗਾ, ਇਹ ਬਹੁਤ ਹਾਈ ਲੈਵਲ ਤੋਂ ਅਸੀਂ ਬਾਹਰੋਂ ਵੀ ਆਣਗੇ, ਜਲੰਧਰ ਤੋਂ ਵੀ ਆਣਗੇ, ਸਾਰੇ ਮੰਦਰਾਂ ਤੋਂ ਗੱਲ ਕੀਤੀ ਹੋਈ ਸਾਰੀ। ਪਰ ਅਸੀਂ ਕਹਿੰਦੇ ਹਾਂ ਕਿ ਜਿਹੜਾ ਮਾਹੌਲ ਹੈ ਫਾਜ਼ਿਲਕਾ ਦਾ, ਸ਼ਾਂਤੀਮਈ ਨਾਲ ਜਿਹੜੇ ਤਰੀਕੇ ਨਾਲ ਕੰਮ ਹੋ ਜਾਏ ਉਹ ਸਹੀ ਹੈ। ਬਾਕੀ ਧਰਨਾ ਅਸੀਂ ਲਾਵਾਂਗੇ, ਕੋਈ ਦਿੱਕਤ ਨਹੀਂ ਹੈਗੀ ਇਹਦੇ 'ਚ।
ਹਾਂਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪਾਲ ਰਵਿਦਾਸੀਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਜ਼ਿਲ੍ਹਾ ਪ੍ਰਧਾਨ ਜੀ, ਜੋ ਕਿ ਬੱਤੀ ਵਾਲਾ ਚੌਕ ਫਾਜ਼ਿਲਕਾ ਵਿਖੇ ਅੰਬੇਦਕਰ ਨਗਰ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਬਣਿਆ ਜੀ। ਉਹਦੇ ਨਾਲ ਜਮਾਂ ਟੋਇਲਟ ਬਣਿਆ, ਬਾਥਰੂਮ ਟੋਇਲਟ ਬਣਿਆ। ਪੂਰੇ ਰਵਿਦਾਸੀਆ ਸਮਾਜ ਦੀ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਇੱਕੋ ਮੰਗ ਹੈ ਵੀ ਉਹ ਲੈਟਰਿਨ ਬਾਥਰੂਮ ਇੱਥੋਂ ਹਟਾਇਆ ਜਾਵੇ, ਜੋ ਕਿ ਗੁਰੂ ਰਵਿਦਾਸ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ। ਅਸੀਂ ਵਾਲਮੀਕ ਸਮਾਜ ਸਾਡੇ ਨਾਲ ਖੜਾ ਹੈ, ਪੂਰਾ ਰਵਿਦਾਸੀਆ ਸਮਾਜ ਖੜਾ ਹੈ, ਸਿੱਖ ਸਮਾਜ ਸਾਡੇ ਨਾਲ ਖੜਾ ਹੈ, ਜੋ ਕਿ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਰਾਜਮਾਨ ਹੈ। ਇਹ ਇਕੱਲੇ ਰਵਿਦਾਸੀਆ ਸਮਾਜ ਦਾ ਅਪਮਾਨ ਨਹੀਂ, ਪੂਰੇ ਮਾਨਵਤਾ ਦਾ ਅਪਮਾਨ ਹੈ। ਤਾਂ ਅਸੀਂ ਅਪੀਲ ਕਰਦੇ ਹਾਂ ਪੂਰੇ ਸਮਾਜ ਨੂੰ, ਪੂਰੇ ਸ਼ਹਿਰ ਨੂੰ, ਜਿਹੜਾ ਇੱਥੋਂ ਲੈਟਰਿਨ ਬਾਥਰੂਮ ਹੈ ਇੱਥੋਂ ਚੱਕਿਆ ਜਾਵੇ ਜਾਂ ਸਾਡੇ ਗੁਰੂ ਦੀ ਬੇਅਦਬੀ ਹੋਣ ਤੋਂ ਰੋਕਿਆ ਜਾ ਸਕੇ। ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਸਾਨੂੰ ਬੇਗਮਪੁਰਾ ਟਾਈਗਰ ਫੋਰਸ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਉਹ ਭੀਮ ਆਰਮੀ, ਭੀਮ ਸੈਨਾ ਤਰਫੋਂ ਸਾਨੂੰ ਹਰੇਕ ਸ਼ਹਿਰ ਚੋਂ, ਬੇਗਮਪੁਰਾ ਤੋਂ, ਜਲੰਧਰ ਤੋਂ, ਪਠਾਨਕੋਟ ਤੋਂ, ਨੂਰ ਸ਼ਾਹ ਤੋਂ, ਹਰੇਕ ਥਾਂ ਤੋਂ ਸਾਨੂੰ ਫੋਨ ਆ ਰਹੇ ਹੈ। ਜੇ ਸਾਡੀਆਂ ਮੰਗਾਂ ਨਾ ਮੰਨੀਆਂ, ਸਾਨੂੰ ਮਜਬੂਰਨ ਪ੍ਰਦਰਸ਼ਨ ਕਰਨੇ ਪੈਣੇ ਹੈ, ਮਜਬੂਰਨ ਸਾਨੂੰ ਧਰਨੇ ਲਾਣੇ ਪੈਣੇ ਹੈ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਮੰਗ ਮੰਨੀ ਜਾਵੇ, ਸਾਨੂੰ ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ। ਪੂਰੇ ਆਪਣੇ ਫਾਜ਼ਿਲਕਾ ਪ੍ਰਸ਼ਾਸਨ ਨੂੰ ਅਪੀਲ ਹੈ, ਐਮਐਲਏ ਸਾਹਿਬ ਨੂੰ ਸਾਡੀ ਅਪੀਲ ਹੈ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ।
ਜੀ ਹਾਂਜੀ, ਤੁਹਾਡਾ ਕੀ ਨਾਂ ਹੈ?
ਦੇਖੋ ਜੀ, ਮੈਂ ਸਾਡੇ ਜੱਟੀਆ ਸਮਾਜ ਦੇ ਪੰਜਾਬੀ ਜੁੱਤੀ ਦਾ ਪ੍ਰਧਾਨ ਹਾਂ।
ਜੀ।
ਤੇ ਸਾਡੀ ਸਭ ਦੀ ਆਹੀ ਹੈ ਕਿ ਜਿਹੜਾ ਸਾਡੇ ਗੁਰੂ ਘਰ ਦੇ ਨਾਲ ਜੋ ਲੈਟਰਿਨ ਬਾਥਰੂਮ ਬਣਿਆ ਹੋਇਆ, ਜੋ ਕਿ ਬਹੁਤ ਹੀ ਬੇਅਦਬੀ ਦਾ ਕਾਰਨ ਹੈ ਔਰ ਸਭ ਨੂੰ, ਕਿਸੇ ਸਮਾਜ ਨੂੰ, ਕਿਸੇ ਵੀ ਧਾਰਮਿਕ ਸੰਸਥਾ ਨੂੰ ਅੱਛਾ ਨਹੀਂ ਲੱਗਦਾ। ਤੇ ਸਭ ਨੂੰ ਆਹੀ ਹੈ ਵੀ ਇਹਨੂੰ ਜਗ੍ਹਾ ਕੋਈ ਹੋਰ ਦਿੱਤੀ ਜਾਵੇ ਔਰ ਜਗ੍ਹਾ ਸ਼ਹਿਰ 'ਚ ਬਹੁਤ ਹੈਗੀ ਆ, ਆਹ ਨਹੀਂ ਜਗ੍ਹਾ ਨਹੀਂ ਹੈਗੀ। ਕਮੇਟੀ ਕਿਸੇ ਨੂੰ ਵੀ ਜਗ੍ਹਾ ਕਿਧਰੇ ਵੀ ਦੇ ਸਕਦੀ ਆ।
ਕਿਹਨਾਂ ਵੱਲੋਂ ਬਣਾਇਆ ਗਿਆ ਸੀ ਇਹ?
ਆਹ ਆਪਣੇ ਸਮਾਜ, ਜੱਟੀਆ ਸਮਾਜ ਵੱਲੋਂ ਬਣਾਇਆ ਗਿਆ ਸੀ।
ਨਹੀਂ,
ਨਗਰ ਹਾਂ, ਨਗਰ ਕੌਂਸਲ ਵੱਲੋਂ ਮਤਲਬ ਜਗ੍ਹਾ ਦਿੱਤੀ ਗਈ, ਜਿਹੜੀ ਜਗ੍ਹਾ ਉਹ ਨਗਰ ਕੌਂਸਲ ਵੱਲੋਂ ਦਿੱਤੀ ਗਈ ਹੈ। ਵੈਸੇ ਸਾਡੇ ਰਵਿਦਾਸ ਵੱਲੋਂ ਆ ਮਤਲਬ ਬਣਾਇਆ ਗਿਆ।
ਵਿਰੋਧ ਹੋ ਰਿਹਾ ਹੈ।
ਹਾਂ, ਵਿਰੋਧ ਹੋ ਰਿਹਾ ਮਤਲਬ ਜਿਹੜਾ ਹੋ ਗਿਆ।
ਹਾਂਜੀ, ਤੁਹਾਡਾ ਕੀ ਨਾਮ ਬਾਬਾ ਜੀ?
ਆਓ ਮਾੜਾ ਜਿਹਾ, ਆਓ, ਆਓ ਅੱਗੇ।
ਹਾਂਜੀ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ।
ਜੀ, ਕੀ ਕਹਿਣਾ ਚਾਹੋਗੇ ਸਰ?
ਬਸ ਸਾਡਾ ਤੇ ਇੱਕ ਹੀ ਮੰਗ ਹੈ ਵੀ ਜਿਹੜੇ ਟਾਇਲਟ ਜਿਹੜਾ ਗੁਰੂ ਘਰ ਦੇ ਨਾਲ ਜਿਹੜਾ ਬਣਿਆ ਹੋਇਆ ਹੈ, ਇਹਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ ਤੇ ਬਸ ਸਾਡੀ ਕੋਈ ਹੋਰ ਮੰਗ ਨਹੀਂ ਹੈ। ਤੇ ਜੇਕਰ ਨਾ ਇਹਨੂੰ ਹਟਾਇਆ ਜਾਵੇ ਤੇ ਮਜਬੂਰੀ ਸਾਨੂੰ ਸੜਕਾਂ ਤੇ ਉਤਰਨਾ ਪਊਗਾ। ਤੇ ਸਾਡੀ ਇਹ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਵੀ ਇਸ ਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ ਤੇ ਬਸ ਪ੍ਰਸ਼ਾਸਨ ਦੇ ਅੱਗੇ ਸਾਡੀ ਇਹੀ ਬੇਨਤੀ ਹੈ। ਹੋਰ ਸਾਡੀ ਕੋਈ ਮੰਗ ਨਹੀਂ ਹੈ, ਕੋਈ ਕਿਸੇ ਦੇ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ ਕਿ ਕੋਈ ਸਾਡੀ ਕੋਈ ਕਿਸੇ ਦੇ ਨਾਲ ਕੋਈ ਸਾਡੀ ਕੋਈ ਗਲਤ ਭਾਵਨਾ ਨਹੀਂ ਹੈ। ਠੀਕ ਹੈ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਕ੍ਰਿਸ਼ਨ ਹੈ ਜੀ।
ਜੀ, ਕੀ ਕਹੋਗੇ ਇਸ ਗੱਲ ਨੂੰ ਲੈ ਕੇ?
ਅਸੀਂ ਇਹੋ ਕਹਿੰਦੇ ਜੀ, ਸਾਡੇ ਗੁਰੂ ਘਰ ਦੇ ਨਾਲ ਜਿਹੜਾ ਇਹ ਟਾਇਲਟ ਬਣਿਆ ਹੈ, ਇਹਨੂੰ ਕਿਧਰੇ ਹੋਰ ਸ਼ਿਫਟ ਕੀਤਾ ਜਾਵੇ। ਅਸੀਂ ਇਹੋ ਮੰਗ ਕਰਨੇ ਹੈ ਪ੍ਰਸ਼ਾਸਨ ਤੋਂ ਕਿ ਇਹਨੂੰ ਜਲਦ ਤੋਂ ਜਲਦ ਕਿਧਰੇ ਹੋਰ ਸ਼ਿਫਟ ਕੀਤਾ ਜਾਵੇ। ਇਹਦੇ ਵਿੱਚ ਸਾਡੀ ਭਾਵਨਾ ਨੂੰ, ਸਾਡੇ ਰਵਿਦਾਸੀਆ ਸਮਾਜ ਨੂੰ ਬਹੁਤ ਠੇਸ ਪਹੁੰਚਦੀ ਹੈ ਤੇ ਸਾਡੇ ਗੁਰੂ ਘਰ ਦੇ ਨਾਲ ਜਿਹੜੀ ਗੁਰੂ ਘਰ ਦੀ ਬੇਅਦਬੀ ਹੋ ਰਹੀ ਹੈ, ਇਹਨੂੰ ਹਟਾਇਆ ਜਾਵੇ।
ਜੀ, ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਡਾਕਟਰ ਮੁਕੇਸ਼।
ਜੀ, ਕੀ ਕਹੋਗੇ ਇਸ ਗੱਲ ਨੂੰ ਲੈ ਕੇ?
ਇਹ ਸਾਰਿਆਂ ਨੇ ਤੁਹਾਨੂੰ ਵਿਚਾਰ ਕੀਤੇ ਨੇ ਤੇ ਬਹੁਤ ਮੰਦਭਾਗੀ ਘਟਨਾ ਹੈ ਜਿਹੜੀ ਕਿ ਇਹ ਬਾਬਾ ਜੀ ਦੇ ਨਾਲ ਜਿਹੜੀ ਗਲਤ ਟਾਇਲਟ ਵਗੈਰਾ ਲਾਏ ਹੋਏ ਨੇ। ਇਹਨੂੰ ਈਓ ਸਾਹਿਬ ਨੂੰ ਐਮਐਲਏ ਸਾਹਿਬ ਨੇ ਫੋਨ ਕੀਤਾ ਸੀ, ਤੁਸੀਂ ਇਹਨੂੰ ਸ਼ਿਫਟ ਕਰੋ ਜਲਦ ਤੋਂ ਜਲਦ, ਪਰ ਹਾਲੇ ਤੱਕ ਈਓ ਸਾਹਿਬ ਨੇ ਹਾਲੇ ਸੁਣਵਾਈ ਨਹੀਂ ਕੀਤੀ।